ਇੱਕ ਅਮਲੀ ਭੰਗੀ ਪੋਸਤੀ ਸੀ ਜਿਸ ਵਕਤ, ਹਾਂ, ਮਾੜਾ ਜਿਹਾ ਹੰਗਾਰਾ ਭਰਦੇ ਕੋ ਫਿਰ ਦੇਖੀ। ਭੰਗੀ ਪੋਸਤੀ ਸੀ ਜਿਸ ਵਕਤ, ਘਰ ਵਾਲੀ ਬਹੁਤ ਚੰਗੀ ਵਧੀਆ, ਤਾਂ ਉਹਨੇ ਕੀ ਕਰਿਆ, ਸਤਸੰਗ ਦੇ ਵਿੱਚ ਜਾਣ ਲੱਗੀ ਘਰ ਵਾਲੀ। ਜਦੋਂ ਸਤਸੰਗ 'ਚ ਗਈ ਤਾਂ ਉਹਨੂੰ ਦੇਖ ਲਾ ਘਰ ਉਹ ਸਤਸੰਗ ਵਾਲਾ ਵੀ ਪੁੱਛਣ ਲੱਗ ਗਿਆ ਵੀ ਭਾਈ ਕੀ ਗੱਲ ਹੈ ਹੋਰ ਨਾ? ਕਹਿੰਦੀ ਜੀ ਉਹ ਮੇਰਾ ਮਾਲਕ ਆ ਜਿਹੜਾ, ਉਹ ਐਸ ਲੋਟ ਆਏ ਹੈ ਤੇ ਉਹ ਘੱਟ ਵੱਧ ਆਉਂਦਾ। ਕਹਿੰਦਾ ਉਹਨੂੰ ਇੱਕ ਵਾਰੀ ਮੇਰੇ ਕੋਲੇ ਲਿਆ। ਉਹ ਕਹਿੰਦੀ ਚੰਗਾ। ਉਹਨੇ ਪੰਜ ਚਾਰ ਵਾਰੀ ਕਿਹਾ, ਅਖੀਰ ਨੂੰ ਇੱਕ ਦਿਨ ਤੁਰ ਗਿਆ, ਵਗ ਗਿਆ। ਕਹਿੰਦਾ ਚੱਲ ਫਿਰ ਜੇ ਬਾਹਲਾ ਕਰਦੀ ਆਂ, ਵਗ ਚੱਲਦਾ। ਸਤਸੰਗ ਦੇ ਵਿੱਚ ਲੈ ਗਈ ਉਹਨੂੰ। ਜਿਸ ਵਕਤ ਲੈ ਗਈ, ਸਤਸੰਗ ਕਰੀ ਜਾਵੇ, ਉਹਨੂੰ ਵੀ ਪਤਾ ਲੱਗ ਗਿਆ, ਸਤਸੰਗ ਵਾਲੇ ਨੂੰ ਵੀ ਆ ਗਿਆ। ਜਦੋਂ ਸਤਸੰਗ ਕਰ ਹਟਿਆ, ਉਹ ਕਹਿੰਦਾ ਵੀ ਜਿਹੜਾ ਨਵਾਂ ਬੰਦਾ ਅੱਜ ਆਇਆ ਹੈ, ਉਹ ਮੇਰੇ ਕੋਲੇ ਆਓ। ਵਗ ਗਿਆ ਭਾਈ ਉਹ। ਕਹਿੰਦਾ ਹਾਂਜੀ ਮੈਂ ਆਇਆ। ਕਹਿੰਦਾ ਕੀ ਗੱਲ ਕਰਦਾ ਹੁੰਦਾ ਤੂੰ? ਕਹਿੰਦਾ ਜੀ ਮੈਂ ਤਾਂ ਚੋਰੀਆਂ ਵੀ ਕਰਦਾ, ਠੱਗੀਆਂ ਵੀ ਕਰਦਾ, ਇਹ ਮਾੜੇ ਕੰਮ ਜੇ ਸਾਰੇ ਹੀ ਕਰਦਾ, ਸ਼ਰਾਬਾਂ ਸ਼ਰੂਬਾਂ ਫੀਮਾਂ ਫੂਮਾਂ ਸਭ ਮੇਰੇ ਬੀਜ ਦੀ ਲੰਘੀਆਂ ਨੇ। ਉਹ ਕਹਿੰਦਾ ਯਾਰ ਤੂੰ ਐਂ ਨਾ ਕਰ ਫਿਰ, ਦੇਖ ਕੇ ਇੰਨੀ ਸੋਹਣੀ ਜ਼ਿੰਦਗੀ ਹੈ ਤੇਰੀ, ਤੂੰ ਇਹ ਗਾ- ਛੱਡ ਦੇ। ਕਹਿੰਦਾ ਨਾ ਜੀ, ਛੱਡਿਆ ਨਹੀਂ ਜਾਂਦਾ। ਕਹਿੰਦਾ ਨਸ਼ਾ ਛੱਡ ਦੇ, ਫੀਮ। ਕਹਿੰਦਾ ਫੀਮ ਨਹੀਂ ਛੱਡੀ ਜਾਂਦੀ ਜੀ, ਫੀਮ ਤੋਂ ਬਿਨਾਂ ਵੀ ਇਹ ਕੰਮ ਨਹੀਂ ਹੋਣਾ ਮੈਥੋਂ, ਜਿਹੜਾ ਚੋਰੀ ਦਾ ਕੰਮ ਕਰਦਾ, ਇਹ ਫੀਮ ਖਾ- ਫੀਮ ਹੀ ਕਰਾਉਂਦੀ ਹੈ ਮੈਥੋਂ ਜਦੋਂ ਨਸ਼ੇ 'ਚ ਆ ਜਾਣਾ। ਕਹਿੰਦਾ ਠੀਕ ਹੈ। ਸ਼ਰਾਬ ਛੱਡ ਦੇ ਫਿਰ। ਕਹਿੰਦਾ ਸ਼ਰਾਬ ਵੀ ਨਹੀਂ ਛੱਡੀ ਜਾਂਦੀ, ਜਦੋਂ ਆ ਕੇ ਬਹਿ ਜਾਂਦੇ ਕੋਲੇ ਪੀਣੀ ਖਾਣੀ ਪੈਂਦੀ ਹੈ। ਕਹਿੰਦਾ ਠੀਕ ਹੈ। ਕਹਿੰਦਾ ਇਹ ਇਹ ਗੱਲਾਂ ਸਾਰੀਆਂ ਤੇਥੋਂ ਹੁਣ ਛੱਡੀਆਂ ਨਹੀਂ ਜਾਂਦੀਆਂ? ਕਹਿੰਦਾ ਨਾ। ਫਿਰ ਇੱਕ ਗੱਲ ਕਰ ਲਾ, ਕਹਿੰਦਾ ਮੇਰੀ ਮੰਨ ਲੈ। ਕੀ? ਕਹਿੰਦਾ ਕੱਲਾ ਝੂਠ ਬੋਲਣਾ ਹੀ ਛੱਡ ਦੇ, ਉਹ ਸਾਰਾ ਕੁਝ ਕਰੀ ਚੱਲੀ। ਕਹਿੰਦਾ ਹਾਂ, ਇਹ ਛੱਡ ਦਿੰਦਾ ਮੈਂ, ਝੂਠ ਬੋਲਣਾ ਛੱਡ ਦੇਣਾ, ਹੋਰ ਸਭ ਕੁਝ ਕਰੀ ਜੂ, ਕਰੀ ਚੱਲ। ਕਹਿੰਦਾ ਠੀਕ ਹੈ। ਉਹਨੇ ਮਹਾਰਾਜ ਗੱਲ ਲੜ ਬੱਲੀ ਸਬਕ ਲੈ ਲਿਆ ਵੀ ਮੈਂ ਝੂਠ ਨਹੀਂ ਬੋਲਦਾ ਅੱਜ ਤੋਂ। ਹਾਂ, ਆ ਗਿਆ ਮਹਾਰਾਜ ਸਬਕ ਲੈ ਕੇ ਘਰੇ ਆ ਕੇ ਰਾਤ ਨੂੰ ਹੋਈ, ਰਾਜਾ ਫਿਰਦਾ ਸੀ, ਅਗਸਤ ਰਾਜਾ ਰਾਤ ਨੂੰ ਗਸ਼ਤ ਕਰਦਾ ਫਿਰਦਾ ਸੀ, ਤਾਂ ਫਿਰਦਾ ਫਿਰਦਾ ਉਸ ਉਸੇ ਨੂੰ ਸੰਗ ਨੂੰ ਉਹ ਚੋਰੀ ਕਰਨ ਜਾਂਦਾ ਹੈ, ਉਸ ਉਹ ਆਉਂਦਾ ਹੈ ਆ ਬਾਦਸ਼ਾਹ ਮੂਹਰੋਂ। ਬਾਦਸ਼ਾਹ ਕਹਿੰਦਾ ਵੀ ਤੂੰ ਕੌਣ ਹੈ, ਹੁਣ ਸੱਚ ਬੋਲਣਾ ਹੈ, ਸਬਕ ਲਿਆ ਪਿਆ। ਕਹਿੰਦਾ ਜੀ ਮੈਂ ਤਾਂ ਚੋਰੀ ਕਰਨ ਚ- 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 ਚੋਰੀ ਕਰਨ ਚੱਲਿਆ। ਕਹਿੰਦਾ ਚੋਰੀ ਕਿਹਦੇ ਕਰੇਗਾ? ਕਹਿੰਦਾ ਜੀ ਚੋਰੀ ਜਿਹੜਾ ਜਿਹੜਾ ਕੋਈ ਸੂਤ ਆ ਗਿਆ ਉਸੇ ਦੇ ਕਰੂੰ, ਐ ਹੁਣ ਕਿਤੋਂ ਕਿਹਦਾ ਨਾਂ ਲਈਏ? ਕਹਿੰਦਾ ਰਾਜਾ ਪੁੱਛਦਾ ਵੀ, ਕਹਿੰਦਾ ਕਿਹਦੇ ਕਰੇਗਾ? ਕਹਿੰਦਾ ਜਿਹੜਾ ਸੂਤ ਆ ਗਿਆ ਜੀ। ਕਹਿੰਦਾ ਮੈਂ ਤਾਂ ਤੂੰ ਸਾਰੀਆਂ ਗੱਲਾਂ ਪੁੱਛੀ ਜਾਂਦਾ ਉਹਦਾ, ਤੇ ਤੂੰ ਵੀ ਦੱਸ ਕੌਣ ਹੈ?
ਰਾਜੇ ਨੂੰ ਕਹਿੰਦਾ, ਕਹਿੰਦਾ ਮੈਂ, ਕਹਿੰਦਾ ਹਾਂ। ਕਹਿੰਦਾ ਮੈਂ ਵੀ ਹੁਣ ਤੇਰੇ ਵਰਗਾ ਹੀ ਆ। ਰਾਜਾ ਕਹਿੰਦਾ ਜਦੋਂ ਤੇਰੇ ਨਾਲ ਸੰਗ ਹੋ ਗਿਆ, ਕਹਿੰਦਾ ਤੇਰੇ ਵਰਗਾ ਹੀ ਮੈਂ ਆ। ਕਹਿੰਦਾ ਮੇਰੇ ਵਰਗਾ ਹੀ ਆ? ਕਹਿੰਦਾ ਹਾਂ। ਕਹਿੰਦਾ ਫਿਰ ਤੂੰ ਐਂ ਕਰ। ਕਹਿੰਦਾ ਕੀ? ਕਹਿੰਦਾ ਚੱਲ ਆਪਾਂ ਦੋਨੇ ਚੱਲੀਏ ਚੋਰੀ ਕਰਨ। ਬਾਦਸ਼ਾਹ ਨੂੰ ਕਹਿੰਦਾ। ਹੁਣ ਉਹਨੂੰ ਕੀ ਪਤਾ ਵੀ ਇਹ ਬਾਦਸ਼ਾਹ ਹੈ? ਉਹ ਕਹਿੰਦਾ ਵੀ ਤੇਰੀ ਮਰਜ਼ੀ ਹੈ। ਕਹਿੰਦਾ ਉਹ ਕਹਿੰਦਾ ਐਂ ਕਹਿੰਦਾ ਕਿ ਭਗਤਾ ਮੈਂ ਚੱਲਦਾ, ਇੱਕ ਤਾਂ ਗੱਲ ਸੁਣ, ਜੇ ਚੋਰੀ ਕਰੇਗਾ ਤਾਂ ਮੈਂ ਅੰਦਰ ਨਹੀਂ ਵੜਨਾ, ਕਿਸੇ ਪਾਸੇ ਨਹੀਂ ਜਾਣਾ, ਮੈਂ ਤਾਂ ਬਾਹਰ ਕੇ ਹੀ ਖੜੂੰ। ਰਾਜਾ ਕਹਿੰਦਾ ਕਹਿੰਦਾ ਜੇ ਕੋਈ ਬਾਹਰ ਕੇ ਆਊਗਾ ਤਾਂ ਮੈਂ ਤੈਨੂੰ ਦੱਸੂ। ਕਹਿੰਦਾ ਵੀ ਠੀਕ ਹੈ। ਇੱਕ ਚੋਰੀ ਇਹੋ ਜਿਹੀ ਕਰੀ ਜਿਹੜੀ ਮੁੜ ਕੇ ਆਪਾਂ ਤੋਂ ਚੋਰੀ ਹੋਰ ਹੋ ਕਰਨ ਦੀ ਲੋੜ ਹੀ ਨਾ ਪਵੇ, ਚੋਰੀ ਵਧੀਆ ਕਰੀ। ਰਾਜੇ ਨੇ ਸਮਝਾਤਾ। ਕਹਿੰਦਾ ਫਿਰ ਉਹਨੂੰ ਉਹਦਾ ਮੋੜ ਕੇ ਕਹਿੰਦਾ ਫਿਰ ਆਪਾਂ ਰਾਜੇ ਦੀ ਕਰ ਲੈਂਦੇ ਆ। ਚੋਰ ਨੂੰ ਕੀ ਪਤਾ ਵੀ ਇਹ ਰਾਜਾ ਹੈ। ਕਹਿੰਦਾ ਫਿਰ ਆਪਾਂ ਰਾਜੇ ਦੀ ਕਰ ਲੈਂਦੇ ਆ ਚੋਰੀ। ਕਹਿੰਦਾ ਰਾਜੇ ਦੀ ਕਰ ਲੈ। ਉਹ ਰਾਜਾ ਕਹਿੰਦਾ ਕਹਿੰਦਾ ਉਹਦੇ ਕਰ ਲੈ। ਕਹਿੰਦਾ ਚੰਗਾ ਚੱਲ। ਮਹਾਰਾਜ ਲੈ ਗਿਆ ਰਾਜੇ ਨੂੰ, ਲਿਜਾ ਕੇ ਰਾਜਾ ਕਹਿੰਦਾ ਦੇ ਮੈਂ ਤੈਨੂੰ ਕਹਿ ਰਿਹਾ ਵੀ ਮੈਂ ਤਾਂ ਖੜੂੰਗਾ ਇੱਥੇ, ਤੂੰ ਜਾ ਅੰਦਰ। ਕਹਿੰਦਾ ਹਾਂਜੀ ਮੈਂ ਜਾਂਦਾ, ਤੇ ਜਿਹੜਾ ਕੁਛ ਹੋਇਆ ਆਪਣਾ ਅੱਧੋ ਅੱਧ। ਚੋਰ ਕਹਿੰਦਾ ਕਹਿੰਦਾ ਹਾਂ ਠੀਕ ਹੈ ਤੇਰੀ ਗੱਲ, ਜਾ ਲਿਆ ਵਗ ਜਾ। ਸੰ ਸੰਤਰੀ ਗੱਲੇ ਤੇ ਖੜਾ ਖੜਾਇਆ ਖੜਾ ਸੀ ਬਾਦਸ਼ਾਹ ਦਾ ਸੰਤਰੀ ਹੁੰਦਾ ਸੀ ਗੱਲੇ ਦੇ ਉੱਤੇ। ਉਸ ਫੱਬ ਦੇ ਨਾਲ ਕੁਦਰਤ ਦੇ ਨਾਲ ਸੰਤਰੀ ਦੀ ਅੱਖ ਲੱਗ ਗਈ, ਸੰਤਰੀ ਤਾਂ ਸੌਂ ਗਿਆ। ਚੋਰ ਅੰਦਰ ਵਗ ਗਿਆ, ਰਾਜਾ ਬਾਹਰ ਕੇ ਖੜਾ ਹੈ। ਤਾਂ ਜਾ ਕੇ ਦੇਖਿਆ ਤੇ ਚੋਰ ਨੇ ਵੀ ਸੰਤਰੀ ਸੁੱਤਾ ਪਿਆ। ਕਹਿੰਦਾ ਇੱਥੇ ਆਹ ਲੋਟ ਆ ਗੱਲ। ਉਹਨੇ ਤਾਂ ਮਹਾਰਾਜ ਗੱਲਾ ਭੰਨ ਲਿਆ, ਚੋਰ ਨੇ ਗੱਲਾ ਭੰਨ ਲਿਆ। ਗੱਲੇ ਦੇ ਵਿੱਚੋਂ ਦੇਖਿਆ, ਉਹਦੇ ਵਿੱਚ ਤਿੰਨ ਸੱਤ ਪਾਤਸ਼ਾਹੀ ਦੇ ਲਾਲ ਗੱਲੇ 'ਚ ਤਿੰਨ ਪਏ। ਕਹਿੰਦਾ ਵੀ ਆਹ ਤਾਂ ਜਿਹੜੀ ਗੱਲ ਆਪਣੇ ਨਾਲ ਦੇ ਨੇ ਕਿਹਾ ਤੇ ਉਹੀ ਬਣ ਗਈ। ਜੇ ਇੱਕ ਇੱਕ ਚੱਕ ਲਿਆ ਲੈ ਲਈਏ ਆਪਾਂ, ਆਪਾਂ ਸਾਰੀ ਉਮਰ ਹੀ ਨਹੀਂ ਮੁੱਕਦਾ ਖਾਧਾ। ਦੋ ਚੱਕ ਲਏ ਜੀ ਉਹਨੇ, ਤੀਜਾ ਨਹੀਂ ਚੱਕਿਆ, ਦੋ ਚੱਕ ਕੇ ਉਹ ਮਜੂਕੂ ਲਾ ਕੇ ਬਾਹਰ ਕੇ ਆ ਗਿਆ। ਆ ਗਿਆ ਬਾਦਸ਼ਾਹ ਦੇ ਕੋਲੇ। ਬਾਦਸ਼ਾਹ ਕਹਿੰਦਾ ਕਿਉਂ ਕੁਛ ਮਿਲਿਆ? ਕਹਿੰਦਾ ਜੀ ਬੜਾ ਕੁਛ ਮਿਲਿਆ, ਤੇਰੀ ਗੱਲ ਹੋ ਗਈ। ਕੀ? ਕਹਿੰਦਾ ਬਾਦਸ਼ਾਹ ਦਾ ਕਿ ਤਿੰਨ ਲਾਲ ਮਿਲ ਗਏ, ਤਿੰਨਾਂ ਚੋਂ ਇੱਕ ਤਾਂ ਮੈਂ ਰੱਖਿਆ ਉੱਥੇ ਤੇ ਦੋ ਮੈਂ ਲਿਆਇਆ। ਕਹਿੰਦਾ ਆਹ ਤੇਰਾ ਤੇ ਆਹ ਮੇਰਾ। ਕਹਿੰਦਾ ਵਾਹ ਵੀ ਬਾਦਸ਼ਾਹ ਕਹਿੰਦਾ ਵਧੀਆ ਗੱਲ ਹੋ ਗਈ, ਹਾਂ ਹੁਣ ਆਪਾਂ ਉਹਦਾ ਮੁੱਕਦੇ ਨਹੀਂ ਖਾਧਾ। ਬਾਦਸ਼ਾਹ ਦਾ ਕਹਿੰਦਾ ਹਾਂਜੀ ਠੀਕ ਹੈ। ਤੋਰਤਾ ਘਰ ਨੂੰ ਚੋਰ। ਨਾਂ ਪੁੱਛ ਲਿਆ ਉਹਦਾ ਵੀ ਤੇਰਾ ਨਾਂ ਕੀ ਹੈ ਰਾ ਬਾਦਸ਼ਾਹ ਨੇ। ਕਹਿੰਦਾ ਮੇਰਾ ਨਾਂ ਫਲਾਨਾ ਹੈ। ਕਹਿੰਦਾ ਠੀਕ ਹੈ। ਪੁੱਛ ਕੇ ਉਹਦਾ ਤੋਰਤਾ ਘਰ ਨੂੰ, ਆਪ ਅੰਦਰ ਜਾ ਕੇ ਪੈ ਗਿਆ। ਜਦੋਂ ਅੰਦਰ ਜਾ ਕੇ ਪੈ ਗਿਆ, ਹੁਣ ਇੱਕ ਤਾਂ ਬਾਦਸ਼ਾਹ ਦੇ ਕੋਲੇ ਲਾਲ ਆ, ਇੱਕ ਚੋਰ ਕੋਲੇ ਹੈ, ਇੱਕ ਚੋਰ ਇੱਕ ਉਹਦੇ ਵਿੱਚ ਹੈ।
ਚੋਰ ਤਾਂ ਉੱਠਿਆ ਮਹਾਰਾਜਾ ਨੇਰੇ ਦੋ ਢਾਈ ਵਜੇ ਜਦੋਂ ਉੱਠਿਆ, ਦੇਖਿਆ ਲਾਈਟ ਨਾਲ ਤਾਂ ਗੱਲਾ ਭੰਨਿਆ ਪਿਆ। ਕਹਿੰਦਾ ਭੈਣ ਦੀ ਪਿਆ ਗੱਲਾ ਭੰਨਿਆ ਪਿਆ। ਚੋਰ ਨੇ ਟਰਾਈ ਕਰੀ, ਉਹਦੇ ਵਿੱਚ ਦੋ ਹੈ ਨਾ ਇੱਕ ਪਿਆ। ਜਿਸ ਬਾਤ ਇੱਕ ਪਿਆ ਸੰਤਰੀਆ ਦਾ। ਕਹਿੰਦਾ ਵੀ ਦੋ ਗੱਲ ਦੋ ਲੈ ਗਿਆ ਕੋਈ ਚੋਰ ਤਾਂ। ਹੂੰ ਇਹ ਤਾਂ ਗੱਲ ਮਾੜੀ ਹੋ ਗਈ। ਚਲੋ ਹੁਣ ਦੇਖਦੇ ਦੇਖਦੇ ਆ ਫਿਰ ਦਿਨ ਚੜ੍ਹਦਾ, ਐਂ ਕਰਦੇ ਆ, ਆਹ ਜਿਹੜਾ ਤੀਜਾ ਪਿਆ ਇਹ ਕਿਹਦੇ ਜੁੰਮੇ ਲੱਗੂ? ਉਸੇ ਚੋਰ ਜੁੰਮੇ ਹੀ। ਜਿਹੜਾ ਤੀਜਾ ਲਾਲ ਪਿਆ ਉਸ ਵੀ ਉਹਨੂੰ ਮੈਂ ਆਪਾਂ ਤਾਂ ਐਂ ਕਹਿ ਦੇਣਾ ਵੀ ਤਿੰਨੇ ਹੀ ਲੈ ਗਿਆ ਜੀ। ਦੇ ਝੂਠ ਚੱਲਦਾ। ਕਹਿੰਦਾ ਆਪਾਂ ਤਾਂ ਇਹ ਗੱਲ ਕਹਿ ਦਿਆਂਗੇ ਵੀ ਤਿੰਨੇ ਹੀ ਲੈ ਗਿਆ ਕੋਈ, ਇਹ ਆਦਾ ਉਸੇ ਦੇ ਸਿਰ ਲੱਗੂ। ਉਹਨੇ ਉਹ ਕੱਢ ਕੇ ਆਪਦੀ ਜੇਬ 'ਚ ਪਾ ਲਿਆ ਸੰਤਰੀ ਨੇ। ਜਦੋਂ ਸੰਤਰੀ ਨੇ ਆਪਦੀ ਜੇਬ 'ਚ ਪਾ ਲਿਆ ਤਾਂ ਜੀ ਤੜਕੇ ਦਿਨ ਜਿਹੜੇ ਆਦਾ ਤਾਂ ਰੌਲਾ ਪਤਾ ਸੰਤਰੀ ਨੇ। ਬਾਦਸ਼ਾਹ ਕੋਲੇ ਗਿਆ, ਕਹਿੰਦਾ ਮਹਾਰਾਜ ਰਾਤ ਆਹ ਗੱਲ ਹੋ ਗਈ, ਗੱਲਾ ਭੰਨ ਲਿਆ। ਕਹਿੰਦਾ ਕੀ ਕੁਝ ਜਾਂਦਾ ਰਿਹਾ ਗੱਲੇ ਚੋਂ? ਹੁਣ ਪਤਾ ਤਾਂ ਬਾਦਸ਼ਾਹ ਨੂੰ ਵੀ ਹੈ। ਹਾਂ ਕਹਿੰਦਾ ਕੀ ਗੱਲ ਸੰਤਰੀ ਕੀ ਕੁਛ ਜਾਂਦਾ ਰਿਹਾ? ਕਹਿੰਦਾ ਜੀ ਤਿੰਨ ਲਾਲ ਤੇ ਤਿੰਨ ਹੀ ਲੈ ਗਿਆ ਕੋਈ। ਕਹਿੰਦਾ ਦੇਖ ਲੈ ਗਿਆ ਦੋ ਹੈ, ਇਹ ਤਿੰਨ ਦੱਸਦਾ। ਚਿੱਤੇ 'ਚ ਸੋਚਿਆ, ਉਹ ਕਹਿੰਦਾ ਠੀਕ ਹੈ, ਤਿੰਨ ਹੀ ਲੈ ਗਿਆ। ਕਹਿੰਦਾ ਤਿੰਨ ਹੀ ਲੈ ਗਿਆ। ਕਹਿੰਦਾ ਠੀਕ ਹੈ, ਜਾ ਬਈ ਨੌਕਰ ਨੂੰ ਕਹਿੰਦਾ ਉਹ ਫਲਾਨੇ ਗਵਾੜ ਦੇ ਵਿੱਚ ਫਲਾਨਾ ਨਾਂ ਦਾ ਆਦਮੀ ਹੈ, ਉਹਨੂੰ ਲਿਆ ਮੇਰੇ ਕੋਲੇ। ਕਹਿੰਦਾ ਲਓ ਜੀ, ਜਾ ਕੇ ਮਾਰਿਆ ਬੋਲ ਚੋਰ ਨੂੰ। ਕਹਿੰਦਾ ਹਾਂਜੀ। ਕਹਿੰਦਾ ਵੀ ਤੈਨੂੰ ਬਾਦਸ਼ਾਹ ਨੇ ਬੁਲਾਇਆ। ਕਹਿੰਦਾ ਲਓ ਜੀ ਚੱਲਦੇ ਆ। ਉਹਨੇ ਆਪਦੀ ਜੇਬ 'ਚ ਪਾ ਲਿਆ ਉਹ ਵੀ ਚੱਕ ਚੱਕ ਕੇ। ਤਾਂ ਜਿਸ ਵਕਤ ਗਿਆ ਲੈ ਗਿਆ। ਕਹਿੰਦਾ ਹਾਂ ਬਈ। ਕਹਿੰਦਾ ਗੱਲਾ ਤਾਂ ਭੰਨਿਆ, ਹੁਣ ਝੂਠ ਤਾਂ ਬੋਲਣਾ ਨਹੀਂ ਸੀ। ਕਹਿੰਦਾ ਹਾਂਜੀ ਮੈਂ ਭੰਨਿਆ। ਕਹਿੰਦਾ ਠੀਕ ਹੈ, ਤੇ ਇਹਦੇ ਵਿੱਚੋਂ ਕੀ ਕੁਛ ਲਗਿਆ ਤੂੰ ਚੱਕ ਕੇ? ਕਹਿੰਦਾ ਜੀ ਉਹਦੇ 'ਚ ਤਿੰਨ ਥੇ ਲਾਲ, ਤਿੰਨਾਂ ਚੋਂ ਮੈਂ ਦੋ ਚੱਕ ਲਏ। ਕਹਿੰਦਾ ਠੀਕ ਹੈ, ਇੱਕ ਫਿਰ ਆ ਦੂਆ ਇੱਕ ਤਾਂ ਤੂੰ ਇੱਕ ਮੇਰੇ ਕੋਲੇ ਆਦਾ ਜੀ, ਇੱਕ ਮੈਂ ਮੈਂ ਆਪਦੇ ਨਾਲ ਦੇ ਨੂੰ ਦੇ ਦਿੱਤਾ। ਕਹਿੰਦਾ ਠੀਕ ਹੈ। ਬਾਦਸ਼ਾਹ ਨੂੰ ਪਤਾ ਹੀ ਸੀ ਇਸ ਗੱਲ ਦਾ। ਬਾਦਸ਼ਾਹ ਕਹਿੰਦਾ ਐਂ ਦੱਸ, ਜਿਹੜਾ ਤੇਰੇ ਨਾਲ ਸੀ ਉਹਨੂੰ ਵੀ ਲਿਆ, ਉਹਨੂੰ ਵੀ ਲਿਆ। ਫਿਰ ਹੁਣ ਉਹ ਚੁੱਪ ਕਰ ਗਿਆ। ਜਦੋਂ ਚੁੱਪ ਕਰ ਗਿਆ, ਕਹਿੰਦਾ ਚੁੱਪ ਨਾ ਕਰ। ਬਾਦਸ਼ਾਹ ਕਹਿੰਦਾ ਉਹਨੂੰ ਵੀ ਲਿਆ ਨਾਲ ਜਿਹੜਾ ਤੇਰੇ ਨਾਲ ਸੀ। ਹੁਣ ਨਾਲ ਤਾਂ ਉਹਨੂੰ ਬਣਗਾਏ ਪਵੇ ਵੀ ਇਹੀ ਸੀ। ਜਦ ਬੁੱਝ ਗਿਆ, ਬੁੱਝ ਗਿਆ ਬਾਜ ਚੋਰ ਵੀ। ਕਹਿੰਦਾ ਰਾਤ ਵਾਲਾ ਬੰਦਾ ਤਾਂ ਇਹੀ ਹੈ।
ਬੋਲਿਆ ਨਾ, ਐਂ ਤਾਂ ਕਹਿ ਨਾ ਸਕਿਆ ਵੀ ਤੂੰ ਹੀ ਤੀ। ਕਹਿੰਦਾ ਬਈ ਨਹੀਂ, ਇਹ ਨਾ ਗੱਲ ਕਰ, ਸੱਚ ਬੋਲਦਾ ਰਿਹਾ ਤੂੰ, ਸੱਚ ਹੀ ਹੁਣ ਬੋਲ, ਝੂਠ ਨਾ ਬੋਲੀ। ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਨੂੰ ਇਹ ਦੱਸ ਰਾਤ ਵਾਲਾ ਚੋਰ ਨੂੰ ਮਿਲਾ ਦੇ ਮੈਨੂੰ, ਜਿਹੜਾ ਰਾਤ ਤੇਰੇ ਕੋਲੇ ਬੰਦਾ ਸੀ ਉਹ ਫਿਰ ਚੁੱਪ ਕਰ ਜੇ, ਨਾਲ ਨਾਲ ਲਿਆ ਜਾਵੇ ਵੀ ਕਿਵੇਂ ਨਾ ਲਵਾਂ। ਜਦੋਂ ਬਾਦਾ ਬਾਦਸ਼ਾਹ ਖੜੇ ਪੈ ਗਿਆ, ਕਹਿੰਦਾ ਇਹ ਨਾ ਗੱਲ ਕਰ, ਦੱਸਣਾ ਪਊ ਤੈਨੂੰ ਵੀ ਕੋਈ ਬੰਦਾ ਚਾਹੇ ਤੂੰ ਦੱਸਣਾ ਸੰਗ ਨਾ ਹੁਣ ਨਾ ਇੱਥੇ ਕਚਹਿਰੀ ਦੇ ਵਿੱਚ। ਕਹਿੰਦਾ ਜੀ ਫਿਰ ਤੂੰ ਦੀ ਰਾਜੇ ਨੂੰ ਕਹਿੰਦਾ, ਕਹਿੰਦਾ ਮੈਂ ਦੀ, ਕਹਿੰਦਾ ਹਾਂ। ਕਹਿੰਦਾ ਠੀਕ ਹੈ, ਤੇਰੇ ਕੋਲੇ ਇੱਕ ਲਾਲ ਆ? ਕਹਿੰਦਾ ਹਾਂ ਜੀ। ਇੱਕ ਆਦਾ ਮੇਰੇ ਕੋਲੇ ਹੈ। ਕਹਿੰਦਾ ਹਾਂ। ਸੰਤਰੀ? ਕਹਿੰਦਾ ਹਾਂ ਜੀ। ਕਹਿੰਦਾ ਉਰੇ ਆ। ਕਹਿੰਦਾ ਦੋ ਲਗਿਆ ਇਹ, ਤੀਜਾ ਉਹ ਦੱਸ ਕਿੱਥੇ ਹੈ? ਸੰਤਰੀ ਚੁੱਪ ਕਰ ਗਿਆ। ਸੰਤਰੀ ਝੂਠ ਨਾ ਬੋਲ, ਦੱਸ ਕਿੱਥੇ ਹੈ? ਜਦੋਂ ਕੁੱਟਿਆ ਭੰਨਿਆ ਘੂਰਿਆ ਬਾਦਸ਼ਾਹ ਨੇ, ਕੱਢ ਕੇ ਹੁਣ ਸੰਤਰੀ ਨੂੰ ਫੜਾਤਾ। ਕਹਿੰਦਾ ਆ ਲਓ ਜੀ। ਕਹਿੰਦਾ ਸੰਤਰੀ ਤੇਰੇ ਤੇ ਇੰਨਾ ਵਧੀਆ ਸੀ ਮੈਂ, ਬਹੁਤ ਵਧੀਆ ਵੀ ਬੰਦਾ ਵਧੀਆ, ਤਾਂ ਹੀ ਤੈਨੂੰ ਗੱਲੇ ਦਾ ਮੋਹਰੀ ਬਣਾਇਆ ਸੀ। ਆਹ ਚੋਰ ਆ ਜਿਹੜਾ, ਇਹਦਾ ਸੱਚ ਬੋਲਦਾ ਰਿਹਾ ਭੋਰੋ ਭੋਰੀ, ਜਮੇ ਝੂਠ ਨਹੀਂ ਬੋਲਿਆ ਮੇਰੇ ਨਾਲ ਕੱਲ੍ਹ ਦਾ ਵਾਹ ਪੈ ਦਾ। ਤੂੰ ਇੱਕ ਮੇਰਾ ਆਪ ਦਾ ਬੰਦਾ ਕਰਕੇ ਤੂੰ ਝੂਠ ਬੋਲ ਪਿਆ ਵੀ ਮੈਂ ਨਹੀਂ ਤੀ, ਆ ਹੁਣ ਕੱਢ ਕੇ ਤਾਂ ਆਪਦੀ ਜੇਬ ਚੋਂ ਫੜਾਤਾ ਲਾਲ, ਇਹ ਹੁਣ ਤੈਨੂੰ ਡੰਡ ਕੀ ਗੱਲ ਲੱਗਣਾ ਚਾਹੀਦਾ ਹੈ? ਸੰਤਰੀ ਚੁੱਪ ਕਰ ਗਿਆ। ਕਹਿੰਦਾ ਉਹ ਜਲਾਦੋ, ਕਹਿੰਦੇ ਹਾਂਜੀ। ਕਹਿੰਦਾ ਸੰਤਰੀ ਦੇ ਹੱਥ ਕੜੀਆਂ ਲਾ ਲਓ ਇਹਦੇ, ਇਹ ਤਾਂ ਮੇਰਾ ਮੇਰਾ ਬੰਦਾ ਹੀ ਮੇਰੇ ਨਾਲ ਠੱਗੀ ਕਰ ਰਿਹਾ, ਐ ਨਹੀਂ ਦੱਸਿਆ ਵੀ ਮੇਰੇ ਕੋਲੇ ਆ ਜੀ। ਉਹਨੂੰ ਤਾਂ ਮਹਾਰਾਜ ਕਤਲ ਦੇ ਮੁਕੱਦਮੇ ਨੂੰ ਤੋਰਤਾ ਵੀ ਜਾਓ ਕਤਲ ਕਰ ਦਿਓ ਉਹਨੂੰ, ਝੂਠ ਬੋਲਦਾ। ਉਹ ਜਿਹੜਾ ਚੋਰ ਸੀ ਉਹਨੂੰ ਕਹਿੰਦਾ ਥਾਪੀ ਦਿੱਤੀ ਉਹਨੇ। ਕਹਿੰਦਾ ਵਾਹ ਬਈ ਵਾਹ, ਵਧੀਆ ਰਹਿ ਗਿਆ। ਹੁਣ ਐ ਕਰ, ਮੇਰੀ ਗੱਲ ਇੱਕ ਮੰਨ ਲੈ। ਕਹਿੰਦਾ ਕੀ? ਕਹਿੰਦਾ ਚੋਰੀ ਛੱਡ ਦੇ, ਛੱਡ ਕੇ ਚੋਰੀ ਮੇਰੇ ਕੋਲ ਰਹਿ, ਤੈਨੂੰ ਇਸੇ ਗੱਲੇ ਦਾ ਮੋਹਰੀ ਬਣਾ ਦੂੰ ਮੈਂ ਤੈਨੂੰ, ਤੂੰ ਝੂਠ ਨਹੀਂ ਬੋਲਿਆ। ਹਾਂ ਦੇਖ, ਜਿਹੜਾ ਸੱਚ ਬੋਲਦਾ ਬੰਦਾ ਉਹ ਤਾਂ ਕਿੱਥੇ ਗਈ ਗੱਲ। ਉਹ ਸੰਤ ਉਹਨੇ ਉਹਨੇ ਝੂਠ ਬੋਲ ਪਿਆ, ਝੂਠ ਬੋਲਣੇ ਉਹਨੂੰ ਦੇ ਮੌਤ ਦੇਣ ਤੇ ਸਜ਼ਾ ਆ ਗਈ, ਸਜ਼ਾ ਮੌਤ ਦੀ ਮਿਲ ਗਈ। ਇਹ ਸੱਚ ਦਾ ਤੇ ਝੂਠ ਝੂਠ ਦਾ ਇੰਨਾ ਫਰਕ ਆ ਮਹਾਰਾਜ, ਜਿਹੜਾ ਕੋਈ ਸੱਚ ਬੋਲਦਾ। ਹੂੰ ਜੀ। ਸੱਸ ਸੁਨੇਹੇ ਦੇਵ ਦੀ ਤੀਆਂ ਦਾ ਦਸਤੂਰ, ਆਪਦੇ ਜਮਾਈ ਨੂੰ ਸੱਸ ਕਹਿੰਦੀ ਹੈ। ਸੱਸ ਸੁਨੇਹੇ ਦੇਵ ਦੀ ਤੀਆਂ ਦਾ ਦਸਤੂਰ, ਮਿਲਣੇ ਆਉਣ ਜ਼ਰੂਰ, ਵੀ ਮਿਲ ਕੇ ਜਾਓ ਤੁਸੀਂ ਆਓ। ਹੂੰ ਆਇਆ ਬੁੜੀ ਦਾ ਜਮਾਈ, ਮੱਥਾ ਟੇਕਦਾ ਮਾਈ। ਬੁੜੀ ਭੱਜ ਕੇ ਤੇ ਆਈ ਸੀਸ ਕੋ ਪੜੋਸ ਦੀ, ਚੰਗੀ ਤੀਰਾਂ ਕਰਦੀ ਟਹਿਲ ਉਸ ਦੀ। ਧੰਨ ਭਾਗ ਜੇ ਤੂੰ ਆਇਆ, ਕਈ ਵਾਰ ਮੈਂ ਬੁਲਾਇਆ, ਚੰਗਾ ਮਿੱਠਾ ਸੰਦਾ ਪਾਇਆ ਟਹਿਲ ਕਮਾਮ ਦੀ। ਹੱਸੋ ਖੇਡੋ ਸੱਦ ਕੁੜੀਆਂ ਲਿਆਵੰਦੀ। ਇਤਨੀ ਜੋ ਆ ਸੱਸ ਸਹੁਰਾ ਆਇਆ, ਲੋਕ ਦੇ ਮੁੰਦੇ ਵਧਾਈ, ਆਇਆ ਬੁੜੀ ਦਾ ਜਮਾਈ। ਅਹ ਰਹਿ ਗਏ ਤੀਜਾ ਚੌਥਾ ਡੰਗ ਹੋ ਗਿਆ ਇਸ ਗੱਲ ਨੂੰ ਆਏ ਨੂੰ। ਹੂੰ ਜਦੋਂ ਤੀਜਾ ਚੌਥਾ ਡੰਗ ਹੋ ਗਿਆ ਆਏ ਨੂੰ, ਤਾਂ ਬੁੜੀ ਝਾਕਦੀ ਆ ਵੀ ਅੱਜ ਜਾਊਗਾ, ਅੱਜ ਜਾਊਗਾ। ਬੁੜੇ ਨੇ ਉਹ ਮੁੰਡੇ ਨੇ ਹੋਰ ਕਾਹਦਾ ਜਾਣਾ ਸੀ, ਲਾ ਲਿਆ ਜੀ। ਜਦੋਂ ਕੁੜੀਆਂ ਨੂੰ ਸੱਦ ਸੱਦ ਲਿਆਉਂਦੀ ਹੈ, ਤਾਂ ਜਿਸ ਵਕਤ ਜੀ ਲਾ ਲਿਆ, ਬੁੜੀ ਬੁੜੇ ਨੂੰ ਪੁਕਾਰਦੀ ਹੈ, ਕਹਿੰਦੀ ਚੰਗਾ ਖਾਵੇ ਨਾ, ਚੰਗਾ ਖਾਵੇ ਨਾ ਸ਼ਰਮ ਆਮਦੀ, ਚੰਗਾ ਖਾਵੇ ਮੰਦਾ ਬੋਲੇ ਨਾ ਸ਼ਰਮ ਆਮਦੀ, ਮੈਂ ਵੀ ਆ ਪ੍ਰਾਹੁਣੀ ਨੂੰ ਕਹਿਣ ਜਾਮਦੀ। ਹੂੰ ਮੈਂ ਵੀ ਆਦੀ ਉਹਨੂੰ ਕਹਿ ਕੇ ਆਉਣੀ ਆ ਵੀ ਤੂੰ ਜਾ। ਹੈਂ, ਇੱਕ ਫੂਕਤੀ ਰਜਾਈ ਵੇ ਸਿਗਰਟ ਲਾਈ ਕੇ, ਮਸਾਂ ਮੈਂ ਭਜਾਈ ਵੀ ਤੇ ਪਾਣੀ ਪਾਈ ਕੇ। ਅੰਦਰ ਬੈਠਾ ਹੁੰਦਾ, ਮੌਜ ਨਾਲ ਗੱਲਾਂ ਕਰਦਾ ਮੰਦੀਆਂ, ਚੰਗਾ ਖਾਂਦਾ ਮੰਦਾ ਬੋਲਦਾ ਕੁੜੀਆਂ ਨਾਲ। ਤੇ ਫੂਕਦੀ ਰਜਾਈ ਵੇ ਸਿਗਰਟ ਲਾਈ ਕੇ, ਮਸਾਂ ਮੈਂ ਭਜਾਈ ਵੀ ਤੇ ਉੱਤੇ ਪਾਣੀ ਪਾਈ ਕੇ, ਆਦੀ ਮਸਾਂ ਬੁ- ਬੁਝਾਈ ਪਾਣੀ ਪਾ ਕੇ। ਹੂੰ ਤਾਂ ਜਦੋਂ ਇਹ ਗੱਲਾਂ ਕਰਦਾ ਸਾ- ਸਾਰੇ ਅੱਕ ਗਏ ਪੰਜ ਚਾਰ ਦਿਨਾਂ 'ਚ। ਉਸ ਜੋ ਨਾ ਉਤਰਿਆ, ਜਦੋਂ ਸਿਫਤ ਨਾ ਉਤਰਿਆ, ਅੱਕ ਅੱਕ ਗਏ। ਬੁੜੀ ਕਹਿੰਦੀ ਕਹਿੰਦੀ ਬੱਚਾ ਮਰੀ ਤੇਰੀ ਮਾਈ, ਦੁੱਖ ਹੋ ਗਏ ਭਾਰੀ ਵੇ, ਕੱਲ ਨੂੰ ਕਰੀ ਤੂੰ ਪੁੱਤ ਜਾਣ ਦੀ ਤਿਆਰੀ ਵੇ। ਕਹਿੰਦਾ ਅੰਮਾ, ਅਹ ਮੈਂ ਤਾਂ ਜਿਹੜੀ ਮੇਰੀ ਮਾਂ ਸੀ, ਦਮੇ ਦੀ ਉਹ ਮਾਰੀ, ਚੰਦਰੀ ਬਿਮਾਰੀ, ਦੁੱਖ ਭੋਗਦੀ ਵਿਚਾਰੀ, ਕੀ ਕਰੂੰ ਬਚਾ ਕੇ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ। ਕਹਿੰਦਾ ਦੇਖੀ ਜਾਊ, ਉਹ ਤਾਂ ਬਿਮਾਰੀ ਮਾ- ਮਾਰੀ ਦੀ, ਚੰਦਰੀ ਬਿਮਾਰੀ ਸੀ। ਹੈ ਪੰਜ ਸੱਤ ਦਿਨ ਹੋਰ ਤੇ ਮਚਾਉਂਦੀ ਬੁੜੀ ਸ਼ੋਰ, ਬੱਚਾ ਤੁਹਾਡੇ ਆਵੜੇ ਦੀ ਚੋਰ ਚੀਜ਼ ਲੈ ਗਏ ਸਾਰੀ ਵੇ, ਕੱਲ ਨੂੰ ਕਰੀ ਤੂੰ ਪੁੱਤ ਜਾਣ ਦੀ ਤਿਆਰੀ ਵੇ।
ਕਹਿੰਦਾ ਕੰਧ ਦੀ ਨਿਕੰਮੀ, ਉੱਚੇ ਜ਼ਿਆਦੇ ਥੋੜ੍ਹੀ ਲੰਮੀ, ਜਗ੍ਹਾ ਜਗ੍ਹਾ ਲੱਗੀ ਥੰਮੀ, ਜਾ ਕੇ ਕੀ ਬਣਾਊਂਗਾ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ। ਬੱਚਾ ਚਿੱਠੀ ਤੁਹਾਡੇ ਪਿੰਡੋਂ ਆਈ, ਮਰਿਆ ਜਿਹਦਾ ਬਾਪ, ਮਰਿਆ ਜਿਹਦਾ ਬਾਪ, ਤੈਨੂੰ ਚੜ੍ਹਦਾ ਸੀ ਤਾਪ, ਦੁੱਖ ਹੋ ਗਏ ਭਾਰੀ ਵੇ, ਕੱਲ੍ਹ ਨੂੰ ਕਰੀਂ ਤੂੰ ਪੁੱਤ ਜਾਣ ਦੀ ਤਿਆਰੀ ਵੇ। ਕਹਿੰਦਾ ਚੰਗਾ ਸੁਰਗ ਸਿਧਾਰਿਆ, ਕੀ ਉਹ ਕੱਛਾ ਪਾਊਗਾ? ਆਂਹਦਾ ਕੀ ਹੁਣ ਕੱਛਾ ਪਾਊ ਤੇਰਾ ਭਾਲਾ ਕੁਲੂਗਾ। ਚੰਗਾ ਸੁਰਗ ਸਿਧਾਰਿਆ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ। ਉਹ ਤਾਂ ਕਹਿੰਦਾ ਲੱਗ ਗਿਆ ਪਿੱਪਲ, ਇਹ ਵੀ ਨਹੀਂ ਹਿੱਲਦਾ ਹੁਣ। ਹਾਂ। ਤਾਂ ਹੁਣ ਜਿਸ ਵਾਸਤੇ ਇਹ ਗੱਲ ਕਹੀ, ਚਿੱਠੀ ਤੁਹਾਡੇ ਹੋ ਗਏ ਚੋਰ ਚੋਰੀ ਹੋ ਗਈ ਤੁਹਾਡੇ ਪਿੰਡ, ਚੀਜ਼ ਲੈ ਗਏ ਸਾਰੀ ਵੇ। ਕਹਿੰਦੀ ਤੇਰੇ ਪਿੰਡੋਂ ਤੇਰੇ ਘਰ 'ਚ ਚੋਰੀ ਹੋ ਗਈ, ਸਾਰੀ ਚੀਜ਼ ਲੈ ਗਏ ਜਿੰਨੀ ਸੀਗੀ, ਭੋਰਾ ਭੋਰਾ ਚੀਜ਼ ਲੈ ਗਏ ਸਾਰੀ ਵੇ, ਕੱਲ੍ਹ ਨੂੰ ਕਰੀਂ ਤੂੰ ਪੁੱਤ ਜਾਣ ਦੀ ਤਿਆਰੀ ਵੇ। ਕਹਿੰਦਾ ਮੈਂ ਥਾਣਾ ਪਿੰਡ ਵਿੱਚ ਆਵੇ, ਆਮ ਲੋਕਾਂ ਨੂੰ ਬੁਲਾਵੇ, ਕੁੱਟ ਨਾ ਤਰਵਾਵੇ, ਐਵੇਂ ਮਾਰ ਖਾਊਂਗਾ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ। ਉਹ ਨਹੀਂ ਹਿੱਲਦਾ। ਕਹਿੰਦਾ ਦੇਖੀ ਜਾਊ ਕਿਤੇ ਮਾਰ ਖਾਊਂਗਾ ਮੈਂ, ਥਾਣੇਦਾਰ ਮੈਨੂੰ ਕੁੱਟੂਗਾ, ਕੋਈ ਨਾਂ ਧਰਮ ਮੇਰਾ, ਨਾਂ ਕਿਹਦਾ ਧਰੂੰਗਾ ਮੈਂ? ਹੂੰ ਦੇਖੀ ਜਾਊ ਕਿਤੇ ਗੇੜਾ ਮਾਰ ਆਊਂਗਾ। ਬੜਾ ਲੋਹੜਾ ਹੈ, ਉਹਨੇ ਆਖਿਆ। ਤਾਂ ਜਦੋਂ ਇਹ ਗੱਲ ਹੋਈ ਹੈਂ, ਤਾਂ ਕਹਿੰਦੀ, ਕਹਿੰਦਾ ਗੱਲ ਸੁਣ, ਤੇਰੀ ਧੀ ਨੂੰ ਲਾ ਲੂੰ ਅੱਗੇ, ਤੇਰੀ ਧੀ ਨੂੰ ਲਾ ਲੂੰ ਅੱਗੇ, ਮੈਂ ਤਾਂ ਦੋ ਲੈ ਲੂੰਗਾ ਢੱਗੇ, ਇੱਥੇ ਵਧ ਕੇ ਕੰਮ ਚਲਾਊਂਗਾ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ। ਕਹਿੰਦਾ ਇੱਥੇ ਹੀ ਕੰਮ ਚਲਾਉਣਾ ਮੈਂ ਤਾਂ ਹੁਣ। ਕਹਿੰਦੀ ਮੇਰੀ ਧੀ ਦੇ ਉੱਠਿਆ ਬੀਲਾ, ਹੋ ਗਿਆ ਬੀਲ ਤੋਂ ਵੀ ਸੀਲਾ, ਬੇਮੁਖ ਹੁੰਦਾ ਜਾਂਦਾ ਪੀਲਾ, ਕਰੂ ਕੀ ਵਿਚਾਰੀ ਵੇ, ਕੱਲ੍ਹ ਨੂੰ ਕਰੀਂ ਤੂੰ ਪੁੱਤ ਜਾਣ ਦੀ ਤਿਆਰੀ ਵੇ। ਕਹਿੰਦਾ ਤੇਰੀ ਧੀ ਦੇ ਉੱਠਿਆ ਬੀਲਾ, ਹੋ ਗਿਆ ਬੀਲ ਤੋਂ ਪਈ ਵੀ ਸੀਲਾ, ਨੀ ਮੈਂ ਦੁੱਖ ਹੁੰਦਾ ਜਾਂਦਾ ਭਾਰੀ, ਉੱਤੇ ਵਿਕ ਜਾਊਂਗਾ, ਦੇਖੀ ਜਾਊਗੀ ਤੇ ਗੇੜਾ ਮਾਰ ਆਊਂਗਾ।
ਕਹਿੰਦਾ ਮੈਂ ਤਾਂ ਉੱਥੇ ਹੀ ਵਿਕ ਜੂ। ਹੋ ਬੁੜੀ ਤੋਰੇ ਉਹ ਨਾ ਹੱਲੇ, ਗੱਲ ਸੁਣੀ ਜੋਗੇ ਰੱਲੇ, ਝੂਠ ਨਾ ਬਤਾਊਂਗਾ, ਦੇਖੀ ਜਾਊ ਕਿਤੇ ਗੇੜਾ ਮਾਰ ਆਊਂਗਾ। ਇਹ ਸੀ ਭਾਈ ਛੋਟੀ ਜੀ ਦਾ। ਐ ਐ ਬੁੜੀ ਤੋਰਦੀ ਆ, ਉਹ ਹਿੱਲਦਾ ਨਹੀਂ, ਪੈਰ ਜਮਾਈ ਬੈਠੇ, ਪੈਰ ਜਮਾਈ ਬੈਠੇ।
ਉਹ ਹਿਲਦਾ ਨਹੀਂ, ਉਹ ਬੰਨ ਕੇ ਬਹਿ ਗਿਆ ਇੱਥੇ ਹੀ ਆ ਕੇ।
ਇੱਕ ਪੰਡਤ ਦੇ ਘਰੇ ਲੜਕੀ ਤੇ ਗਰੀਬੀ ਵਾਲੀ।
ਹੂੰ।
ਜਿਸ ਬਾਤ ਗਰੀਬੀ ਵਾਲੀ ਤਾਂ ਉਹਦੇ ਘਰ ਵਾਲੀ ਇੱਕ ਪੰਡਤ ਦੇ ਕਹਿੰਦੀ ਕਹਿੰਦੀ ਪੰਡਤ ਜੀ ਟਕਾ ਦਿੰਦਾ ਹੁੰਦਾ ਉਹ ਸੋਨੇ ਦਾ, ਜੇ ਕੋਈ ਪੰਡਤ ਉਹਦੇ ਕੋਲੇ ਵਗ ਜੇ, ਤੁਸੀਂ ਜਾਓ, ਜੇ ਉਹਨੇ ਟਕਾ ਦਿੱਤਾ ਉਹਨੂੰ ਇਹ ਗੱਲ ਕਹਿਦੀ ਵੀ ਮੈਂ ਪੰਡਤ ਜੀ ਇਹ ਟਕਾ ਨਹੀਂ ਲੈਣਾ, ਮੈਂ ਤੇਰੀ ਧਰਮ ਦੀ ਕਮਾਈ ਲੈਣੀ ਹੈ।
ਹੂੰ। ਹੂੰ।
ਕਹਿੰਦਾ ਚੰਗਾ। ਪੜ੍ਹਾ ਕੇ ਤੋਰਤਾ। ਇਸ ਬਾਤ ਪੜ੍ਹਾ ਕੇ ਤੋਰਤਾ, ਪੰਜ ਚਾਰ ਦਿਨ ਜਾਂਦਾ ਰਿਹਾ ਪੰਡਤ ਜੀ ਦਾ। ਇੱਕ ਦਿਨ ਜਿਸ ਵਕਤ ਬਾਦਸ਼ਾਹ ਕਹਿੰਦਾ ਕਹਿੰਦਾ ਪੰਡਿਤ ਜੀ ਕੋਈ ਸਵਾਲ ਪਾਓ ਸਾਨੂੰ ਦੱਸੋ। ਕਹਿੰਦਾ ਜੀ ਲੜਕੀ ਮਟਿਆਰ ਜਵਾਨ ਹੈ,
ਹੂੰ।
ਕੋਲੇ ਪਹੁੰਚ ਨਹੀਂ ਤੋਰਨ ਦੀ, ਉਹ ਤੋਰਨੀ ਹੈ। ਕਹਿੰਦਾ ਫੇਰ ਕਿੰਨਾ ਕੁ ਦਾਨ ਦੇਵਾਂ? ਕਹਿੰਦਾ ਜੀ ਦਾਨ ਉਹ ਹੋਵੇ ਮੈਨੂੰ ਜਿਹੜਾ ਤੁਹਾਡਾ ਹੱਥ ਦਾ ਕਮਾਇਆ ਹੋਵੇ।
ਹੂੰ।
ਹੁਣ ਬਾਦਸ਼ਾਹ ਦੇ ਹੱਥ ਦਾ ਕਮਾਇਆ ਦਾਨ ਹੈ ਨਹੀਂ। ਬਾਦਸ਼ਾਹ ਚੁੱਪ ਕਰ ਗਿਆ।
ਹੂੰ।
ਜਦੋਂ ਚੁੱਪ ਕਰ ਗਿਆ, ਬਾਦਸ਼ਾਹ ਕਹਿੰਦਾ ਕਹਿੰਦਾ ਵੀ ਐਂ ਗੱਲ ਹੈ। ਕਹਿੰਦਾ ਹਾਂ। ਕਹਿੰਦਾ ਅੱਜ ਕਮਾ ਕੇ ਲਿਆ ਕੇ ਦੇਊਂ ਤੈਨੂੰ ਸਵੇਰੇ,
ਅੱਛਾ।
ਤੇ ਮੈਂ ਅੱਜ ਕਮਾ ਲਿਆਵਾਂ, ਮੇਰੇ ਕੋਲ ਪੈਸਾ ਕੋਈ ਨਹੀਂ, ਜਿਹੜੀ ਗੱਲ ਤਾਂ ਐਂ ਕਹੀ ਹੈ। ਕਹਿੰਦਾ ਚੰਗਾ। ਉਹਨੇ ਸਾਦੇ ਕੱਪੜੇ ਪਾ ਲਏ ਬਾਦਸ਼ਾਹ ਨੇ ਹੱਥ ਨੇ, ਜਾ ਕੇ ਕਾਰਖਾਨੇ 'ਚ ਵੜ ਗਿਆ।
ਹੂੰ।
ਕਹਿੰਦਾ ਜੀ ਮੈਨੂੰ ਕੰਮ ਦਿਓ, ਮੈਂ ਕੰਮ ਲੈਣਾ ਚਾਹੁੰਦਾ। ਉਹ ਰੂਮ ਵਾਲਾ ਕਹਿੰਦਾ ਕੰਮ ਲੱਗ ਜਾ ਭਾਈ, ਆ ਤੂੰ ਆ ਚੱਕ ਚੱਕ ਪੰਡਾ ਇੱਧਰ ਸਿੱਟ ਦੇ, ਇੱਧਰ ਸਿੱਟ ਦੇ, ਇੱਧਰ ਸਿੱਟ ਦੇ, ਲੱਗ ਗਿਆ ਕਰਨ।
ਹੂੰ।
ਉਹ ਲੱਗ ਗਿਆ ਕਰਨ। ਹੁਣ ਬਾਦਸ਼ਾਹ ਲੋਕ ਉਹ ਤੋਂ ਇਹੋ ਜਿਹਾ ਕੰਮ ਕਿਤੇ ਕਰੇ ਹੀ ਨਾ, ਉਹ ਤੋਂ ਹੋਵੇ ਨਾ। ਹੁਣ ਮਾਲਕ ਦੀ ਨਿਗਾਹ, ਮਾਲਕ ਕਹਿੰਦਾ ਇਹ ਕਿਤਾ ਨਹੀਂ ਆਪਣਾ ਕੰਮ ਕਰ ਸਕਦਾ। ਹਾਂ ਹਾਂ, ਇਹ ਤਾਂ ਗੱਲ। ਕਹਿੰਦਾ ਵੀ ਉਰੇ ਆ ਜਾ। ਕਹਿੰਦਾ ਹਾਂ।
ਹੂੰ।
ਆ ਕਹਿੰਦਾ ਕਿ ਜਿੰਨਾ ਕੁ ਤਾਂ ਕੰਮ ਕਰਿਆ ਉਹਨਾਂ ਕੁ ਤਾਂ ਗਲੀ ਵਾਲਾ ਦਾ ਪੈਸਾ ਲੈ ਜਾ, ਆਹ ਕਾਲੀ ਕੌਡੀ ਆ ਇੱਕ ਇੰਨਾ ਕੁ, ਆਹ ਲੈ ਜਾ ਕੁਛ, ਤੂੰ ਜਾ।
ਹੂੰ।
ਬਾਦਸ਼ਾਹ ਮੋੜਤਾ ਜੀ, ਗਲੀ ਵਾਲਾ ਪੈਸਾ ਦਿੱਤਾ, ਇੱਕ ਕਾਣੀ ਕੌਡੀ ਦੇਤੀ, ਦੇ ਕੇ ਮੋੜਤਾ।
ਹੂੰ।
ਆ ਗਿਆ ਬਾਦਸ਼ਾਹ, ਆ ਕੇ ਪਲੰਗ ਤੇ ਆਪਦਾ ਪੈਣੀ ਤੀ। ਦੂਏ ਦਿਨ ਲੱਗੀ ਕਚਹਿਰੀ, ਉਹ ਮਚੁਕੂ ਪੰਡਤ ਜੀ ਫੇਰ ਪਹੁੰਚੇ।
ਕਹਿੰਦਾ ਕਿਉਂ ਜੀ? ਕਹਿੰਦਾ ਗੱਲ ਸੁਣ, ਆਹ ਗਲੀ ਵਾਲਾ ਪੈਸਾ ਫਿਰ ਮੇਰਾ ਉਹ ਹੱਥਾਂ ਦਾ ਤਾ, ਤੇ ਆਹ ਕਾਣੀ ਕੌਡੀ ਹੈ, ਆਹ ਚੀਜ਼ ਲੈ ਜਾ, ਜਾ ਵਗ ਜਾ।
ਹੂੰ।
ਲੈ ਹੁਣ ਵਿਆਹ ਕਿਵੇਂ ਹੋਊਗਾ ਉਹਦੇ ਨਾਲ? ਤੋਰਤਾ ਤਾਂ ਘਰੇ ਆ ਗਿਆ। ਘਰ ਵਾਲੀ ਪੁੱਛਦੀ ਐ, ਕਹਿੰਦੀ ਕੋਈ ਦਿੱਤਾ ਆਪਾਂ ਨੂੰ? ਕਹਿੰਦਾ ਆਹ ਦਿੱਤਾ, ਇੱਕ ਗਲੀ ਵਾਲਾ ਪੈਸਾ ਦਿੱਤਾ, ਹੱਥ ਦੀ ਕਮਾਈ ਤਾਂ ਉਹਦੀ ਆਹ ਹੈ ਉਹਦਾ, ਇੱਕ ਆਹ ਕਾਣੀ ਕੌਡੀ ਹੈ।
ਹੂੰ।
ਉਹਨੇ ਚੱਕ ਕੇ ਅੱਗੇ ਤੌੜੇ ਹੁੰਦੇ ਬੁੜੀਆਂ ਦੇ ਲਾਏ ਵੇ ਪਾਣੀ ਨੂੰ, ਤੌੜਿਆਂ ਲਾਏ ਤੇ ਕੰਧ ਦੇ ਨਾਲ ਪਏ ਤੇ ਤੌੜਿਆਂ ਦੇ ਵਿੱਚ ਥੱਲੇ ਸਿੱਟਤੇ ਦੋਨੇ ਹੀ।
ਹੂੰ।
ਕਹਿੰਦੀ ਕਰਾ ਲਓ ਵਿਆਹ ਕੁੜੀ ਦਾ ਭਰਾ- ਮਾ- ਦੇ ਬਾਦਸ਼ਾਹ ਤੋਂ, ਦੇ ਦੀ ਆਪਾਂ ਨੂੰ ਤਾਂ ਕੀਮਤ।
ਹੂੰ।
ਉਹ ਜਿਸ ਵਕਤ ਉਹਦੇ ਵਿੱਚ ਸਿੱਟਤੇ ਪਏ ਰਹੇ, ਉਹ ਤਾਂ ਮਹੀਨੇ ਵੀਹ ਦਿਨ ਬਾਅਦ ਹਰੇ ਹੋ ਗਏ ਜੀ।
ਹੂੰ।
ਨਾਲੇ ਤਾਂ ਪੈਸਾ ਹਰਾ ਹੋ ਗਿਆ, ਨਾਲੇ ਉਹ ਕਾਣੀ ਕੌਡੀ ਪਈ ਸੀ ਜਿਹੜੀ ਉਹ ਹਰੀ ਹੋ ਗਈ, ਬੂਟੇ ਬਣ ਗਏ ਦੋਨਾਂ ਦੇ।
ਹੂੰ।
ਜਿਸ ਵਕਤ ਬੂਟੇ ਬਣ ਗਏ, ਜਿਹੜਾ ਪੈਸਾ ਸੀ ਉਹ ਤਾਂ ਸੋਨਾ ਲੱਗਣ ਲੱਗ ਗਿਆ ਉਹਨੂੰ ਬੂਟਿਆਂ ਨੂੰ। ਜਿਹੜੀ ਕਾਣੀ ਕੌਡੀ ਸੀ ਉਹ ਉਹਨੂੰ ਲੱਗ ਗਈ ਚਾਂਦੀ ਲੱਗਣ। ਉੱਠ ਕੇ ਸੁਬਾਹ ਦੇ ਵੇਲੇ ਦੇਖਿਆ, ਨਿਗਾਹ ਮਾਰੀ ਪ- ਬੂਟਿਆਂ ਬੰਨੀ ਤਾਂ ਪੈ- ਸੋਨਾ ਲੱਗਿਆ ਪਿਆ। ਤੋੜ ਲਿਆ, ਰੋਜ਼ ਤੋੜ ਲਿਆ ਕਰਨ ਲੱਗ ਜਾ ਕਰੇ, ਤੋੜ ਲਿਆ ਕਰਨ ਲੱਗ ਜਾ ਕਰੇ। ਬਾਦਸ਼ਾਹ ਦੇ ਬਰਾਬਰ ਵਾਂਗੂ ਹੀ ਹੋ ਗਿਆ ਪੰਡਤ ਤਾਂ।
ਹੂੰ।
ਬਾਦਸ਼ਾਹ ਦੇ ਬਰਾਬਰ ਵਾਂਗੂ ਜਦੋਂ ਹੋ ਗਿਆ, ਮਾਇਆ ਆਮ ਹੋ ਗਈ ਪੰਡਿਤ ਜੀਆਂ ਕੋਲੇ। ਮਹਿਲ ਵ- ਵਿੱਢ ਲਿਆ।
ਹੂੰ।
ਮਹਿਲ ਵਿੱਢ ਲਿਆ, ਲੱਗ ਗਿਆ ਸਾਰਨ। ਜਦੋਂ ਸਾਰਨ ਲੱਗ ਗਿਆ ਮਹਿਲ, ਬਾਦਸ਼ਾਹ ਦਾ ਹੁਕਮ ਇਹ ਸੀ ਵੀ ਮੇਰੇ ਮਹਿਲ ਤੋਂ ਉੱਚਾ ਮਕਾਨ ਨਾ ਹੋਵੇ ਕੋਈ। ਜਿਸ ਵਾਸਤੇ ਉਦੋਂ ਉੱਚਾ ਲੈ ਗਿਆ ਥੋੜਾ ਘਣਾ। ਕਰਤੀ ਸੀਆਈਡੀ, ਸੀਆਈਡੀ ਵਾਲਿਆਂ ਨੇ। ਕਹਿੰਦਾ ਜੀ ਇੱਕ ਪੰਡਤ ਹੈ, ਉਹ ਆਪ- ਆਪਣੇ ਮਕਾਨ ਨੂੰ ਉੱਚਾ ਲਈ ਜਾਂਦਾ ਹੈ।
ਹੂੰ।
ਉਹ ਬੁਲਾ ਲਿਆ। ਕਹਿੰਦਾ ਵੀ ਪੰਡਤ ਮਕਾਨ ਤੂੰ ਪਾਉਣਾ ਹੈ? ਕਹਿੰਦਾ ਹਾਂ। ਕਹਿੰਦਾ ਤੈਂ ਮੇਰਾ ਹੁਕਮ ਰੱਦ ਕਰਤਾ। ਕਹਿੰਦਾ ਜੀ ਕਾਹਦਾ? ਕਹਿੰਦਾ ਮੇਰੇ ਮਕਾਨ ਨੂੰ ਉੱਚਾ ਲਈ ਜਾਂਦਾ।
ਹੂੰ।
ਕਹਿੰਦਾ ਜੀ ਤੁਹਾਡੀ ਮਾਇਆ ਹੈ। ਪੰਡਤ ਕਹਿੰਦਾ ਤੁਹਾਡੀ ਮਾਇਆ ਹੈ। ਕਹਿੰਦਾ ਸਾਡੀ ਮਾਇਆ ਕਿਵੇਂ ਹੈ? ਕਹਿੰਦਾ ਤੈਂ ਦਿੱਤੀ ਸੀ ਜਿਹੜੀ ਮਾਇਆ ਉਹੀ ਚੱਲਦੀ ਹੈ, ਦਾਨ ਵੱਧ ਵੱਧ- ਵੱਧ ਗਿਆ।
ਹੂੰ।
ਕਹਿੰਦਾ ਮੈਂ ਤਾਂ ਤੈਨੂੰ ਕੋਈ ਦਿੱਤਾ ਨਹੀਂ। ਉਹ ਪ- ਪੰਡਤ ਉਹ ਭੁੱਲ ਗਿਆ ਰਾਜਾ।
ਹੂੰ।
ਕਹਿੰਦਾ ਤੈਂ ਦਿੱਤਾ ਸੀ ਵੀ ਇੱਕ ਗਲੀ ਵਾਲਾ ਪੈਸਾ, ਇੱਕ ਦਿੱਤੀ ਤੀ ਕੌਡੀ। ਕਹਿੰਦਾ ਫੇਰ? ਕਹਿੰਦਾ ਉਹ ਫੁੱਟ ਪਏ ਉਹਨਾਂ ਦੇ, ਸਿਵਣਾ ਲੱਗਣ ਲੱਗ ਗਿਆ, ਉਹਦੇ ਚਾਂਦੀ ਲੱਗਣ ਲੱਗ ਗਈ, ਮੈਂ ਤਾਂ ਐਡਾ ਬਣਾਤਾ।
ਹੂੰ।
ਕਹਿੰਦਾ ਸਭ ਗੱਲ ਝੂਠ ਹੈ ਤੇਰੀ, ਝੂਠ ਹੈ। ਕਹਿੰਦਾ ਚੱਲ ਦੇਖ ਲੈ। ਬਾਦਸ਼ਾਹ ਉੱਠ ਕੇ ਨਾਲ ਤੁਰ ਪਿਆ, ਘਰੇ ਆ ਗਿਆ। ਜਦੋਂ ਦੇਖਿਆ ਐਡੇ ਐਡੇ ਬੂਟੇ ਲੱਗੇ ਪਏ, ਤਾਂ ਮਹਾਰਾਜ ਇੱਕ ਦੇ ਸਿਉਣਾ ਲੱਗਿਆ ਪਿਆ, ਇੱਕ ਦੇ ਚਾਂਦੀ ਲੱਗੀ ਪਈ।
ਹੂੰ।
ਕਹਿੰਦਾ ਵਾਕਈ ਸੱਚ ਆ ਤੇਰਾ, ਇਹ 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 ਜਿਹੜਾ ਗਲੀ ਵਾਲਾ ਪੈਸਾ ਦਿੱਤਾ ਸੀ ਉਹ ਬੂਟਾ ਹੈ? ਕਹਿੰਦਾ ਹਾਂ। ਕਹਿੰਦਾ ਦਿਖਾ ਪੱਟ ਕੇ। ਉਹਨੇ ਪੱਟਤਾ, ਉਹ ਗਲੀ ਵਾਲਾ ਪੈਸਾ ਉਹਦੀ ਜੜ ਦੇ ਵਿੱਚ ਲੱਗਿਆ ਪਿਆ, ਉੱਥੋਂ ਫੁੱਟ ਪਿਆ ਬਾਹਰ ਬੂਟਾ।
ਹੂੰ।
ਇਹ ਵਿੱਚ ਕੋ ਉਹ ਪ- ਚਾਂਦੀ ਵਾਲਾ ਹੋਇਆ। ਦੋਨੇ ਪੱਟ ਤੇ ਬਾਦਸ਼ਾਹ ਨੇ ਪਟਾ ਤੇ ਵੀ ਮੈਨੂੰ ਯਕੀਨ ਆ ਜੇ।
ਹੂੰ।
ਯਕੀਨ ਆ ਗਿਆ ਬਾਦਸ਼ਾਹ ਨੂੰ। ਕਹਿੰਦਾ ਹੁਣ ਲਾ ਦੇ। ਕਹਿੰਦਾ ਹੁਣ ਨਹੀਂ ਲੱਗਦੇ, ਬਸ ਖਤਮ ਹੈ ਕੰਮ।
ਹੂੰ।
ਇਹ ਮਹਾਰਾਜ ਪੁੰਨ ਧਰਮ ਦਾ ਤਾਂ ਖਿਆਲ ਐਸ ਲੋਟ ਹੁੰਦਾ ਇੱਥੇ ਤੇ ਕਰ ਜਾਂ ਕੋਈ ਧਰਮ ਕਰਦਾ ਹੈ।
ਹੂੰ।